ਨਮਸਕਾਰ ਸਰ।
ਨਮਸਕਾਰ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਸਿੰਘ ਜੀ।
ਸਰ, ਕਿੱਥੋਂ ਆਏ ਹੋ ਤੁਸੀਂ?
ਲੌਂਗੋਵਾਲ ਤੋਂ ਜੀ।
ਸਰ, ਤੁਸੀਂ ਸੰਤ ਰਾਮਪਾਲ ਜੀ ਮਹਾਰਾਜ ਜੀ ਤੋਂ ਨਾਮ ਉਪਦੇਸ਼ ਲੈ ਰੱਖਿਆ?
ਨਹੀਂ ਜੀ, ਨਹੀਂ, ਪਹਿਲੀ ਵਾਰ ਆਇਆ ਜੀ।
ਸਰ, ਤੁਹਾਨੂੰ ਇਸ ਭੰਡਾਰੇ ਵਿੱਚ ਆ ਕੇ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਕਾਫੀ ਆਨੰਦ ਮਿਲਿਆ ਜੀ, ਕਾਫੀ ਮਤਲਬ ਜਿੱਦਾਂ ਕਿ ਸੁਰਗ ਦੇ ਵਿੱਚ ਆ ਜਾਂਦੇ ਆ, ਜਿੱਦਾਂ ਥੋੜਾ ਜਿਹਾ ਵੀ ਐਦਾਂ ਲੱਗਿਆ ਵੀ ਬਹੁਤ ਜ਼ਿਆਦਾ ਮਤਲਬ ਆਨੰਦ ਆ ਗਿਆ ਜੀ, ਵੀ ਜਾਣੀ ਕਿ ਸੰਤੁਸ਼ਟੀ ਜੀ ਹੋ ਗਈ ਆ, ਚਿੱਤ ਨੂੰ ਮਤਲਬ ਕੋਈ ਆਨੰਦ ਜਿਹਾ ਮਹਿਸੂਸ ਹੋਇਆ। ਹਾਲਾਂਕਿ ਅਸੀਂ ਬਹੁਤ ਕਈ ਦਿਨਾਂ ਤੋਂ ਸੋਚ ਰਹੇ ਸੀ ਵੀ ਇੱਕ ਦਿਨ ਪਹਿਲਾਂ ਨਾ ਚਲੇ ਜਾਈਏ। ਕਹਿੰਦੇ ਵੀ ਨਹੀਂ, ਪਹਿਲਾਂ ਜਾਣ ਦਾ ਕੋਈ ਹੈ ਨਹੀਂ ਵੀ ਐਦਾਂ ਵੀ ਤੁਹਾਡਾ ਰਹਿਣਾ ਮੁਸ਼ਕਲ ਹੋ ਵੀ। ਫਿਰ ਸਾਨੂੰ ਇਹ ਦਿਨ ਅਸੀਂ ਦੇਖਦੇ ਦੇਖਦੇ ਸੁਬਾਹ ਸੁਬਾਹ ਜਲਦੀ ਜਲਦੀ ਵੀ ਜਲਦੀ ਜਲਦੀ ਵੀ ਸਾਨੂੰ ਐ ਪੂਰੀ ਚਾਹਤ ਸੀ ਵੀ ਅਸੀਂ ਜਾਈਏ ਤੇ ਕੀ ਦੇਖੀਏ ਤੇ ਗਿਆਨ ਲਈਏ, ਵੀ ਐਦਾਂ ਗਿਆਨ ਜੋ ਵੀ ਗੱਲਾਂ ਨੇ ਗਿਆਨ ਦੀਆਂ ਵਧੀਆ ਲੱਗੀਆਂ ਸਾਨੂੰ ਸਾਰੀਆਂ, ਚੰਗੀ ਤਰ੍ਹਾਂ ਤਸੱਲੀ ਹੋਈ ਜੀ ਸਾਨੂੰ।
ਸਰ, ਤੁਹਾਨੂੰ ਭੰਡਾਰੇ ਦੀ ਵਿਵਸਥਾ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਲੱਗੀ?
ਬਹੁਤ ਵਧੀਆ ਲੱਗੀ ਜੀ, ਬਹੁਤ ਹੀ ਵਧੀਆ।
ਇੱਥੋਂ ਦੇ ਜਿਹੜੇ ਸੇਵਾਦਾਰਾਂ ਦਾ ਵਿਵਹਾਰ ਹੈ ਉਹ ਕਿੱਦਾਂ ਦਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ, ਕਾਫੀ ਵਧੀਆ ਵਧੀਆ ਲੱਗਿਆ ਜੀ। ਕੋਈ ਮਤਲਬ ਇਦਾਂ ਕੋਈ ਸਾਨੂੰ ਉੱਚਾ ਨੀਵਾਂ ਨਹੀਂ ਬੋਲਿਆ ਕੋਈ, ਇਦਾਂ ਸਾਰੇ ਪਿਆਰ ਨਾਲ ਪੇਸ਼ ਆਉਂਦੇ ਨੇ। ਜੋ ਪਿਆਰ ਹੀ ਮਤਲਬ ਚਾਹੀਦਾ ਇਨਸਾਨ ਨੂੰ, ਹਰ ਇੱਕ ਨੂੰ, ਤੇ ਪਿਆਰ ਨਾਲ ਹੀ ਜ਼ਿੰਦਗੀ ਚੱਲਣੀ ਆ, ਵਧੀਆ ਜ਼ਿੰਦਗੀ ਚੱਲਣੀ ਆ। ਵਿਰੋਧ ਤਾਂ ਕਰਨਾ ਹੀ ਨਹੀਂ ਹੈਗਾ ਕਿਸੇ ਨਾਲ, ਉਹ ਤਾਂ ਪਹਿਲਾਂ ਤੋਂ ਵੀ ਸਿਖਲਾਈ ਲੈ ਰੱਖੀ ਆ।
ਤੁਹਾਨੂੰ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ ਗਿਆਨ ਹੈ ਜਿਹੜਾ ਉਹ ਕਿਸ ਤਰ੍ਹਾਂ ਪਤਾ ਲੱਗਿਆ?
ਸਾਡੇ ਮਤਲਬ ਦੋ ਘਰ ਛੱਡ ਕੇ ਮਤਲਬ ਲੌਂਗੋਵਾਲ ਤੋਂ ਬਿੰਦਰ ਸਿੰਘ ਮਤਲਬ ਸਾਡੇ ਗਵਾਂਢੀ ਆਉਂਦੇ ਹੁੰਦੇ ਸੀ। ਉਹ ਕਈ ਦਫਾ ਉਹਨਾਂ ਨੇ, ਉਹਨਾਂ ਦੀ ਭੈਣ ਜੀ ਵੀ ਆਏ ਲੌਂਗੋਵਾਲ, ਉਹਨਾਂ ਨੇ ਵੀ ਗੱਲਬਾਤ ਕਰੀ ਸਾਲ ਕੁ ਪਹਿਲਾਂ। ਮਤਲਬ ਸਾਡੇ ਚੰਗੀ ਤਰ੍ਹਾਂ ਸਮਝ ਚ ਨਹੀਂ ਆਈ ਗੱਲ ਜੀ। ਮਤਲਬ ਉਹਨਾਂ ਨੇ ਕਿਹਾ ਵੀ ਤੁਸੀਂ ਆਇਓ, ਅਸੀਂ ਆਉਣ ਦਾ ਵਿਚਾਰ ਬਣਾਇਆ, ਅਚਾਨਕ ਜੇ ਸਾਨੂੰ ਕੋਈ ਕੰਮ ਧੰਦੇ ਜੇ ਹੋ ਗਏ, ਮਤਲਬ ਅਸੀਂ ਕਿਹਾ ਚੱਲ ਫਿਰ ਕਦੀ ਫਿਰ ਚੱਲਾਂਗੇ। ਚਲੋ ਉਸ ਤੋਂ ਬਾਅਦ ਉਹਨਾਂ ਨੇ ਸਾਲ ਕੁ ਬਾਅਦ ਹੁਣ ਦੁਬਾਰਾ ਫਿਰ ਭੈਣ ਜੀ ਨੇ ਗੱਲ ਕਰੀ ਉਹਨਾਂ ਦੇ ਘਰੋਂ, ਬਿੰਦਰ ਭੈਣ ਜੀ, ਬਿੰਦਰ ਦੇ ਘਰੋਂ ਮਤਲਬ ਭੈਣ ਜੀ ਨੇ ਗੱਲ ਕਰੀ। ਉਹ ਕਹਿੰਦੇ ਵੀ ਤੁਸੀਂ ਵੀ ਐਂ ਕਰੋ ਵੀ ਆਪਾਂ ਤੁਸੀਂ ਚੱਲੋਗੇ। ਥੋੜ੍ਹਾ ਜਿਹਾ ਮਤਲਬ 5-4 ਮਹੀਨਿਆਂ ਤੋਂ ਮਤਲਬ ਪ੍ਰਮਾਤਮਾ ਦੇ ਆਨੰਦ ਦੇ ਵਿੱਚ ਬਹੁਤ ਵਧੀਆ ਆਨੰਦ ਮਿਲ ਰਿਹਾ ਸੀਗਾ, ਨਾਮ ਜਪਦੇ ਸੀਗੇ। ਤੇ ਇਦਾਂ ਉਹਨਾਂ ਨੂੰ ਪਤਾ ਲੱਗ ਗਿਆ, ਸਾਰੇ ਆਂਢ ਗੁਆਂਢ ਨੂੰ ਪਤਾ ਲੱਗ ਗਿਆ ਵੀ ਇਦਾਂ ਆਨੰਦ ਦੇ ਵਿੱਚ ਇਹ ਕਹਿੰਦੇ ਵੀ ਅਬ ਤੂੰ ਤੇਰਾ ਜਾਣਾ ਠੀਕ ਆ, ਵੀ ਤੂੰ ਜਾ ਸਾਡੇ ਨਾਲ। ਤੇ ਮੈਂ ਕਿਹਾ ਹਾਂ ਜਾਵਾਂਗੇ ਜ਼ਰੂਰ, ਇਸ ਵਾਰ ਚੱਲਾਂਗੇ ਜ਼ਰੂਰ। <laughs> ਇਸ ਵਾਰ ਪੂਰਾ ਮਨ ਮੰਨਿਆ। ਇਹਨਾਂ ਨੇ 15 ਤਰੀਕ ਦਿੱਤੀ ਜੀ ਵੀ ਆਪਾਂ 15 ਤਰੀਕ ਨੂੰ ਜਾਣਾਗਾ। ਮੈਂ ਚਲੋ ਅਸੀਂ ਪਹਿਲਾਂ ਹੀ ਚਲੇ ਜਾਵਾਂਗੇ ਵੀ 15 ਤਰੀਕ ਨੂੰ ਚਲੇ ਜਾਵਾਂਗੇ, ਜੇ ਇੱਕ ਦਿਨ ਪਹਿਲਾਂ ਕਹਿੰਦੇ ਪਹਿਲਾਂ ਤੁਹਾਡਾ ਫਿਰ ਰਹਿਣ ਦਾ ਮੁਸ਼ਕਲ ਹੋ ਜਾਊਗਾ ਵੀ ਰਹਿਣ ਦਾ ਰਹਿਣਾ ਨਹੀਂ। ਚਲੋ ਸਾਨੂੰ 15 ਤਰੀਕ ਆਈ, ਅਸੀਂ ਮਤਲਬ ਜਲਦੀ ਸੁਬਾਹ ਆਉਣ ਦੀ ਕੋਸ਼ਿਸ਼ ਅਸੀਂ, ਹਾਲਾਂਕਿ ਵੀ ਜਲਦੀ ਜਲਦੀ ਜੇ ਆਨੰਦ ਦੇ ਨਾਲ ਜਾਵਾਂਗੇ, ਆਪਾਂ ਸਾਈਕਲ ਤੇ ਹੀ ਜਾਵਾਂਗੇ, ਬੱਸ ਦੇ ਉੱਤੇ ਚੜ੍ਹਨਾ ਪਸੰਦ ਜੀ ਘੱਟ ਕਰਦੇ ਹਾਂ, ਵੀ ਇੱਦਾਂ ਆਨੰਦ ਦੇ ਨਾਲ ਪ੍ਰਮਾਤਮਾ ਦੇ ਨਾਂ ਗੀਤ ਗਾਉਂਦੇ ਚੱਲ ਪਏ ਐਵੇਂ। ਮਤਲਬ ਜੋ ਵੀ ਅਸੀਂ ਪਹਿਲਾਂ ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰ ਦਿਆਂਗੇ ਤੇ ਉਹਦੇ ਮਤਲਬ ਅਸੀਂ ਬਹੁਤ ਵਧੀਆ ਆਨੰਦ ਨਾਲ ਆਏ ਜੀ। ਤੇ ਆ ਕੇ ਸਾਨੂੰ ਉਰੇ ਪੂਰੀ ਖੁਸ਼ੀ ਮਿਲੀ ਜੀ, ਪੂਰਾ ਆਨੰਦ ਮਿਲਿਆ ਜੀ ਪੂਰਾ। ਐਨ ਮਤਲਬ ਭੈਣ ਜੀ ਵੀ ਆ ਗਏ ਹੁਣ ਮਗਰ ਤੇ ਮੇਰੇ ਘਰੋਂ ਵੀ ਆ ਗਏ। ਉਹ ਵੀ ਕਹਿ ਰਹੇ ਸੀ ਵੀ ਸ਼ਾਇਦ ਅਸੀਂ ਆਵਾਂਗੇ ਨਾ ਆਵਾਂਗੇ। ਮੈਂ ਕਿਹਾ ਚਲੋ ਇੱਛਾ, ਅਸੀਂ ਤਾਂ ਜਾਣਾ ਹੀ ਜਾਣਾ, ਮਤਲਬ ਸਾਡਾ ਦਿਲ ਪੂਰਾ ਮੰਨਿਆ ਹੋਇਆ ਸੀ ਕਈ ਦਿਨਾਂ ਤੋਂ, ਹਾਲਾਂਕਿ 4-5 ਮਹੀਨਿਆਂ ਤੋਂ ਮਤਲਬ ਆਨੰਦ ਦੇ ਵਿੱਚ ਪ੍ਰਮਾਤਮਾ ਦੀ ਪੂਰੀ ਮਿਹਰ ਬਰਸ ਰਹੀ ਸੀ ਵੀ ਹਾਂ ਵਧੀਆ, ਹਰ ਇੱਕ ਚੀਜ਼ ਨੂੰ ਗਿਆਨ ਵੀ ਆਪਾਂ ਪ੍ਰਮਾਤਮਾ ਬਾਰੇ ਗੱਲਬਾਤ ਕਰਦੇ ਰਹਿੰਦੇ ਸੀ ਦਿਨ 'ਚ ਵੀ। ਹਰ ਇੱਕ ਮਤਲਬ ਦੁਕਾਨ ਦੇ ਉੱਤੇ ਕੋਈ ਗੱਲ ਕਰਦੇ ਨੇ, ਕੋਈ ਗੱਲ ਛਿੜਦੀ ਆ ਤਾਂ ਪ੍ਰਮਾਤਮਾ ਦੀ ਗੱਲ ਹੀ ਚੰਗੀ ਲੱਗਦੀ ਆ। ਦੂਸਰੀ ਗੱਲ ਬਸ ਇੱਕਦਮ ਦੋ ਸ਼ਬਦ ਬੋਲੇ, ਚਾਰ ਬੋਲੇ, ਦੁੱਖ ਸੁੱਖ ਸਭ ਗੱਲ ਕਰੀ ਸਭ ਨਾਲ, ਠੀਕ ਹੈ। ਤੇ ਉਹ ਗੱਲ ਪ੍ਰਮਾਤਮਾ ਦੀ ਹੀ ਚੰਗੀ ਲੱਗਦੀ ਆ। ਮੇਨ ਗੱਲ, ਮੇਨ ਮਕਸਦ ਮੁਕਤੀ ਦਾ ਗਾ ਮਤਲਬ। ਹੋਰ ਸਭ ਚੀਜ਼ ਹੈਗੀ, ਸਭ ਚੀਜ਼ ਦਿੱਤੀ ਪ੍ਰਮਾਤਮਾ ਨੇ, ਕਾਫੀ ਜ਼ਿਆਦਾ ਦੇਤੀ, ਥੋੜੇ ਜਿਹੇ ਮਹੀਨਿਆਂ ਦੇ ਵਿੱਚ ਕਾਫੀ ਜ਼ਿਆਦਾ ਦੇਤੀ, ਜੋ ਕੋਈ ਕੋਈ ਕਮੀ ਸੀਗੀ ਹੋਰ ਦੂਰ ਕਰਤੀ। ਪਰ ਹੁਣ ਬਸ ਸਿਰਫ ਉਹ ਮੁਕਤੀ ਦੇ ਹੀ ਆ ਆਨੰਦ ਵੀ ਆਏ ਵੀ ਮੁਕਤੀ ਬਸ ਚਾਹੀਦੀ ਹੈ ਬਸ, ਹੋਰ ਕੁਛ ਹੋਰ ਤਾਂ ਸਭ ਚੀਜ਼ ਓਕੇ ਆ ਜੀ। ਉਹ ਤਾਂ ਪਹਿਲਾਂ ਹੀ ਕਰ ਦਿੱਤਾ ਪ੍ਰਮਾਤਮਾ ਨੇ। ਬੱਚੇ ਵਧੀਆ ਨੇ, ਵਧੀਆ ਆਨੰਦ ਚ ਨੇ, ਸਭ ਪੜ੍ਹਦੇ ਨੇ ਵਧੀਆ, ਕਹਿਣਾ ਸਭ ਮੰਨਦੇ ਨੇ, ਇੱਕ ਇੱਕ ਗੱਲ ਮੰਨਦੇ ਨੇ, ਪਿਆਰ ਨਾਲ ਸਾਰੇ ਰਹਿੰਦੇ ਨੇ।
ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਜੀ।